ਹਾਂਜੀ ਫਰੈਂਡ, ਟ੍ਰਿਪਲ ਐਸ ਬੋਰਡ ਵੱਲੋਂ ਅੱਜ ਦੋ ਹੋਰ ਅਪਡੇਟ ਜਾਰੀ ਕੀਤੀਆਂ ਗਈਆਂ ਨੇ ਜੀ। ਡਿਟੇਲ ਦੇ ਵਿੱਚ ਦੇਖਾਂਗੇ ਕਿਹੜੀਆਂ-ਕਿਹੜੀਆਂ ਅਪਡੇਟਸ ਨੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ। ਐਡਵਰਟਾਈਜ਼ਮੈਂਟ ਨੰਬਰ 17 ਆਫ 2021 ਰਾਹੀਂ ਕਲਰਕ ਦੀਆਂ ਚੌਥੀ ਫਾਈਨਲ ਲਿਸਟ ਹੈ ਜਿਹੜੀ ਉਹ ਜਾਰੀ ਕੀਤੀ ਗਈ ਸੀ ਨਾਨ ਜੁਆਇਨਿੰਗ ਸੀਟਸ ਦੇ ਅਗੇਂਸਟ। ਸੂਚੀ ਹੈ ਜਿਹੜੀ ਵੈਬਸਾਈਟ ਤੇ 5/2/2024 ਨੂੰ ਅਪਲੋਡ ਕੀਤੀ ਗਈ ਸੀ ਜੀ, 44 ਕੈਂਡੀਡੇਟ ਦੀ, ਠੀਕ ਹੈ ਜੀ। ਮਾਨਯੋਗ ਹਾਈ ਕੋਰਟ ਵੱਲੋਂ LPA 1184 ਆਫ 2023 ਵਿੱਚ ਕੀਤੇ ਗਏ ਅੰਤਰਿਮ ਹੁਕਮ 30/11/2023 ਦੀ ਪਾਲਣਾ ਵਿੱਚ ਇਹ ਸੂਚੀ ਹੈ ਜਿਹੜੀ ਵਾਪਸ ਲਈ ਜਾਂਦੀ ਹੈ, ਠੀਕ ਹੈ ਜੀ। ਹੁਣ ਜਿਹੜੀ 44 ਕੈਂਡੀਡੇਟ ਦੀ ਲਿਸਟ ਪਾਈ ਸੀ ਇਹਨਾਂ ਨੇ, ਲਿਸਟ ਨੂੰ ਵਾਪਸ ਲੈ ਲਿਆ ਜੀ। ਦੂਜੀ ਅਪਡੇਟ ਦੇਖਦੇ ਹਾਂ ਜੀ ਆਪਾਂ ਕੀ ਹੈਗੀ। ਪਲੀਜ਼ PDF file Telegram channel ਤੇ ਮਿਲੂਗੀ ਸਾਰਿਆਂ ਨੂੰ। ਟੈਲੀਗ੍ਰਾਮ ਚੈਨਲ ਦਾ ਨੀਚੇ ਲਿੰਕ ਹੈ, ਪਲੀਜ਼ ਜੁਆਇਨ ਜ਼ਰੂਰ ਕਰ ਲਓ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ, ਸਾਰੇ ਦੇ ਸਾਰੇ ਲਿੰਕ ਜੁਆਇਨ ਕਰ ਲਓ। ਦੂਸਰੀ ਅਪਡੇਟ ਆਪਾਂ ਦੇਖਦੇ ਹਾਂ। ਇਹ ਅਪਡੇਟ ਹੈ ਜੀ ਇਸ਼ਤਿਹਾਰ ਨੰਬਰ 7 ਆਫ 2023।